ਕਬੱਡੀ ਆ ਗਿਆ ਭੋਲਾ ਸੰਧੂਆ ਕਬੱਡੀ ਪਾਉਣ ਦੇ ਲਈ।
ਤੇ ਭੋਲਾ ਕਹਿੰਦੇ ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਰਲੇ ਪਾਸੇ ਜਸ਼ਨ ਖੜਾ ਹੈ ਤੇ ਨਾਲ ਕਹਿੰਦੇ ਪੰਮਾ ਮੋਹੜੀ ਵਾਲਾ ਤੇ ਨਾਲ ਸਰਦਾਰ ਹੈ ਤੇ ਨਾਲ ਨਿੱਕੂ ਕਹਿੰਦੇ ਕਲਿਆਣਾ ਵਾਲਾ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਸਾਹਮਣੇ ਭੋਲੇ ਨੇ ਦਾਵਾ ਬੋਲ ਦਿੱਤਾ, ਉਹ ਦੂਜੇ ਪਾਸੇ ਚਾਰ ਜਾਫੀ ਹੈ। ਚਾਰਾਂ ਦੇ ਵਿੱਚੋਂ ਕਿਹੜਾ ਇਕਤਾਲੀ ਹਜ਼ਾਰ ਨੂੰ ਟੁੱਟ ਕੇ ਪਊ? ਉਹ ਮੋਹਾਲੀ ਵਾਲਾ ਪੰਮਾ, ਇੱਕ ਪਾਸੇ ਭੋਲਾ ਤੇ ਦੂਜੇ ਪਾਸੇ ਮੋਹਾਲੀ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦੇ ਦੂਰ ਨੇ ਸਮਾਂ ਬੀਤਦਾ ਹੋਇਆ, ਖੜਕਾ ਦੜਕਾ ਕਬੱਡੀ ਦਾ, ਪਰ ਨੰਬਰ ਆ ਰੇਡਰ ਦੇ ਕਬਜ਼ੇ ਦੇ ਵਿੱਚ ਆ। ਜਲਾਣੀ ਵਾਲਾ ਭੋਲਾ, ਥੋੜੀ ਪਸਲੀਆਂ ਨੂੰ ਖਿੱਚ ਪਈ ਹੋਈ ਆ ਮੁੰਡੇ ਦੇ, ਦੁੱਖ ਵੀ ਬਣਦਾ ਤੇ ਭੱਜਦਾ ਵੀ ਆਓ ਸੰਧੂਆ। ਨੰਬਰ ਰੇਡਰ ਦਾ। ਆਓ ਪੈ ਗਈ ਕਬੱਡੀ ਢਿੱਲੇ ਦੀ ਛੇੜ ਕਹਾਣੀ।
ਆ ਢਿੱਲਾ ਚੱਲਿਆ ਜਾਂਡਲੀ ਵਾਲਾ ਮੇਰੇ ਵੀਰੋ, ਕਾਲਾ ਜਾਂਡਲੀ ਵਾਲਾ ਬੜਾ ਮਸ਼ਹੂਰ ਰਿਹਾ। ਆ ਢਿੱਲਾ ਜਾਂਡਲੀ ਦੀ ਧਰਤੀ ਦਾ ਸਮੇਂ ਹਰਿਆਣੇ ਕਾ ਸ਼ੋਰਾ ਮੇਰੇ ਮਿੱਤਰੋ। ਔਰ ਸਵੇਰ ਤੋਂ ਟੌਪ ਟੌਪ ਦੀਆਂ ਕਬੱਡੀਆਂ ਅੱਜ ਕਾਤਰੋਂ ਦੇ ਕੱਪ ਤੇ ਪਾ ਰਿਹਾ, ਪਰ ਸਾਹਮਣੇ ਦੇਖੋ ਤਲਵੰਡੀ ਰਾਏ ਦੀ ਧਰਤੀ ਦਾ ਤਨਵੀਰ ਔਰ ਦੂਸਰੇ ਬੰਨੇ ਢਿੱਲਾ ਜਾਂਡਲੀ ਵਾਲਾ ਹਰ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਕਬੱਡੀ ਭੋਲਾ ਆ ਕੱਕੇ ਨਾਲ ਘਨੌਰੀ ਦਿੱਲੀ ਵਾਲਾ ਸੰਧੂਆ।
ਇੱਕ ਘੱਗੇ ਨਾਲ ਘਨੌਰੀ ਬਿਲਕੁਲ ਆਪਣੇ ਲਾਗੇ ਪਿੰਡ ਆ, ਇਹ ਕੱਕੇ ਨਾਲ ਘਨੌਰੀ ਦਿੱਲੀ ਦੇ ਲਾਗੇ ਪਿੰਡ ਹਰਿਆਣੇ ਦੇ ਵਿੱਚ ਆ ਮੁੰਡੇ ਭੋਲੇ ਦਾ ਪੱਥਰ ਵਰਗਾ ਸਰੀਰ ਹੈ, ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਮੁਕਾਬਲਾ, ਇੱਕ ਪਾਸੇ ਨਿੱਕੂ ਹੈ, ਉਹ ਦੂਜੇ ਪਾਸੇ ਭੋਲਾ। ਫੈਸਲਾ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ।
ਹਾਂਜੀ, ਰਸਪਿੰਦਰ ਕੈਨੇਡਾ ਤੇ ਨਾਲ ਲਾਡੀ ਵੱਲੋਂ ਪੰਜ ਸੌ ਹੈ ਜੱਫੇ ਦਾ ਮੇਰੇ ਵੀਰੋ। ਆਓ ਸਾਹਮਣੇ ਕਿਨੇ ਨਾਦੀਆ ਕਬੱਡੀ, ਗੁਰਮੁਖ ਸਾਡਾ ਵੀਰ, ਉਹਦੇ ਛੋਟੇ ਭਰਾ ਮਨੀ ਕੈਨੇਡਾ ਵੱਲੋਂ ਪੰਜ ਸੌ, ਨਿੰਮਾ ਪ੍ਰਧਾਨ ਤਾਰਾ ਪੰਚ ਤੇ ਬਲਵਿੰਦਰ ਘਨੌਰ ਕੈਨੇਡਾ ਵੱਲੋਂ ਦੋ ਕਬੱਡੀਆਂ ਨਾਲ ਦੀਆਂ ਪੰਜ ਸੌ ਦੀਆਂ ਪੈਣਗੀਆਂ, ਇੱਕ ਪੈ ਗਈ ਆ। ਬਹੁਤ ਬਹੁਤ ਧੰਨਵਾਦ ਜੀ।
ਚਲੋ ਗੱਭਰੂਆ, ਭੋਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਲੇ ਇਕਤਾਲੀ ਹਜ਼ਾਰ ਤੇ ਕਿਸੇ ਜਾਫੀ ਨੇ ਕਬਜ਼ਾ ਨਹੀਂ ਕੀਤਾ। ਵੈੜ ਜਾਫੀ ਨੂੰ ਵੀ ਇਕਤਾਲੀ ਹਜ਼ਾਰ ਹੈ, ਵੈੜ ਟਰੇਡਰ ਨੂੰ ਵੀ ਇਕਤਾਲੀ ਹਜ਼ਾਰ ਹੈ। ਕੌਡੀ ਪਾਉਣ ਦੇ ਲਈ ਭੋਲਾ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ, ਇੱਕ ਪਾਸੇ ਨਿੱਕੂ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਭੋਲੇ ਦਾ। ਹਾਲੇ ਜਾਫੀ ਨੇ ਖਾਤਾ ਨਹੀਂ ਖੋਲਿਆ ਉਹ ਸਵਰਨਿਆ, ਹਾਲੇ ਕਿਸੇ ਜਾਫੀ ਨੇ ਖਾਤਾ ਨਹੀਂ ਖੋਲਿਆ। ਢਿੱਲੇ ਦੀ ਕਬੱਡੀ ਤੇ ਛੇੜ ਕਹਾਣੀ।
ਹਾਂ, ਢਿੱਲੇ ਦੀ ਕਬੱਡੀ ਤੇ ਰਸਪਿੰਦਰ ਕੈਨੇਡਾ ਤੇ ਨਾਲ ਲਾਡੀ ਜਵੰਦਾ ਕਹਿੰਦਾ ਵੀ ਹਰ ਜਫਾ ਪੰਜ ਸੌ ਦਾ ਹੈ, ਖਾਤਾ ਖੋਲੋ, ਹਰ ਨੰਬਰ ਦਾ ਪੰਜ ਸੌ ਦਿੱਤਾ ਜਾਊ।
ਤੇ ਇਧਰੋਂ ਸਾਡਾ ਬਾਈ ਵਿੱਕੀ ਪੁਲਸੀਆ ਤਲਵੰਡੀ ਦੇ ਜੱਫੇ ਲਈ ਇੱਕੀ ਸੌ, ਸਾਡੇ ਸੁਖਦੀਪ ਬੜਿੰਗ, ਉਹਨਾਂ ਭਰਾਵਾਂ ਵੱਲੋਂ ਬਾਈ ਜਤਿੰਦਰ ਕੈਨੇਡਾ, ਗਗਨ ਕੈਨੇਡਾ, ਉਹਨਾਂ ਵੱਲੋਂ ਹੋਣਾ। ਇੱਕ ਪਾਸੇ ਤਨਵੀਰ ਹੈ, ਉਹ ਦੂਜੇ ਪਾਸੇ ਢੱਲਾ। ਖਿੱਚ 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 ਓਏ ਮੁੰਡਿਆ, ਨੰਬਰ ਰੇਡਰ ਦਾ। ਫੇਰ ਗਰਾਰੀ ਉੱਥੀ, ਕਿਸੇ ਜਾਫੀ ਨੇ ਖਾਤਾ ਨਹੀਂ ਖੋਲਿਆ।
ਆਓ ਗਰਾਰੀ ਉੱਥੀ ਆ, ਖਾਤਾ ਨਹੀਂ ਖੋਲਿਆ ਕਲਿਆਣਾ ਵਾਲਿਆ, ਉਹ ਮਹੋਲੀ ਵਾਲਿਆ ਖਾਤੇ ਖੋਲਣੇ ਪੈਣੇ ਆ। ਆਓ ਜਸ਼ਨ ਵੀ ਅੱਜ ਟੌਪ ਨੇ। ਆਹ ਦੇਖੋ, ਆਓ ਖੁੱਲਦਾ ਖਾਤਾ ਕਿ ਨਹੀਂ? ਆਬਾ ਇਹ ਗੱਭਰੂਆ ਆ ਭੋਲਾ ਸਿਰੇ ਘਨੌਰੀ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ।
ਸਾਡੇ ਸਾਡੇ
ਉਧਰ ਗੁਰਮੁਖ ਬਾਗੜੀ ਦਾ ਭਰਾ ਮਨੀ ਕੈਨੇਡਾ ਵੱਲੋਂ ਪੰਜ ਸੌ, ਰਾਜ ਬਾਗੜੀ ਵੱਲੋਂ ਇੱਕ ਹਜ਼ਾਰ ਨਾਥ ਦੀਆਂ ਦੋ ਕਬੱਡੀਆਂ ਦਾ ਪਹਿਲੀ ਸੰਧੂਆ।
ਏ ਨਾਥ ਪਹਿਲੀ ਪਾ ਗਿਆ। ਪਹਿਲਾਂ ਵੀ ਲੱਗੇ ਸੀ ਸੰਧੂਆ ਨਾਥ ਤੇ, ਉਹ ਮੈਲਾਂ ਦਾ ਪੂਰੀਆਂ ਹੋ ਗਈਆਂ ਹੋਣਗੀਆਂ। ਸਾਢੇ ਪੰਜ ਤੇ ਚਾਰ ਦੇ ਨਾਲ ਮੁਕਾਬਲਾ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਮੇਰੇ ਵੀਰੋ, ਉਹ ਭੋਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਤੇ ਦੂਜੇ ਪਾਸੇ ਪੰਮੇ ਨੇ ਕੰਨੀ ਨੱਪ ਲਈ ਹੈ। ਇੱਕ ਪਾਸੇ ਕੰਨੀ ਤੇ ਮੇਰੇ ਵੀਰੋ ਜਸ਼ਨ ਹੈ ਤੇ ਨਾਲ ਨਿੱਕੂ ਹੈ, ਇੱਕ ਸਰਦਾਰ ਹੈ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਪਈ ਹੋਈ ਕਬੱਡੀ, ਉਹ ਜੱਫਾ ਲੱਗੂ ਜਾਂ ਰੇਡਰ ਭੱਜੂ। ਇੱਕ ਪਾਸੇ ਭੋਲਾ ਜਲਾਣੀ ਵਾਲਾ, ਆਓ ਮੋਹਾਲੀ ਵਾਲੇ ਪੰਮੇ ਨੇ ਇਕਤਾਲੀ ਹਜ਼ਾਰ ਤੇ ਕਬਜ਼ਾ ਕਰ ਲਿਆ। ਉਹ ਸਵਰਨਿਆ ਕਬਜ਼ਾ ਕਰ ਲਿਆ।
ਨਾਲ ਇੱਕ ਹਜ਼ਾਰ ਸੰਧੂਆ ਲਾਡੀ ਜਵੰਦਾ ਤੇ ਪੁਸ਼ਪਿੰਦਰ ਕੈਨੇਡਾ ਵੱਲੋਂ ਜੱਫੇ ਦਾ ਇੱਕ ਹਜ਼ਾਰ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ ਆ। ਫੜ ਲਓ ਬਈ ਗੌਰਵ, ਜੱਫੇ ਦਾ ਇੱਕ ਹਜ਼ਾਰ।
ਗੌਰਵ ਇੱਕ ਹਜ਼ਾਰ
ਆ ਢਿੱਲਾ ਸਮੇਂ ਕਬੱਡੀ ਪਾ ਰਿਹਾ, ਸਾਹਮਣੇ ਚਾਰ ਜੱਫੀ ਤਿਆਰ, ਰਮਨਾ ਭਗਤੇ ਵਾਲਾ ਦੇਖੋ ਇਧਰ।
ਇਕਤਾਲੀ ਹਜ਼ਾਰ ਚੋਂ ਸਾਢੇ ਵੀਹ ਹਜ਼ਾਰ, ਸਾਢੇ ਵੀਹ ਹਜ਼ਾਰ, ਸਾਢੇ ਵੀਹ ਹਜ਼ਾਰ ਕਬਜ਼ੇ ਚ ਕਰਦਾ, ਪਰ ਨੰਬਰ ਰੇਡਰ ਦਾ। ਫਿਰ ਮੋਹਾਲੀ ਵਾਲੇ ਪੰਮਿਆ, ਇਕਤਾਲੀ ਹਜ਼ਾਰ ਤੇਰੇ ਕੋਲ ਹੀ ਰਹਿ ਗਿਆ ਓਏ ਮੁੰਡਿਆ, ਇਕਤਾਲੀ ਹਜ਼ਾਰ ਤੇਰੇ ਕੋਲ ਹੀ ਰਹਿ ਗਿਆ। ਸਾਹਮਣੇ ਘਨੌਰੀ ਵਾਲਾ, ਤੁਹਾਡੇ ਸਾਹਮਣੇ ਭੋਲਾ ਦਿੱਲੀ ਕੋਲੋਂ ਚੱਲ ਕੇ ਆਇਆ, ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਛੋਟੇ ਨਾਥ।
ਹਾਂਜੀ, ਸਾਡੇ ਰਾਜ ਬਾਗੜੀ ਵੱਲੋਂ ਆ ਦੂਜੀ ਕਬੱਡੀ ਇੱਕ ਹਜ਼ਾਰ ਦੀ, ਨਾਲ ਨਿੰਮਾ ਨਿੰਮਾ ਬਲਵਿੰਦਰ ਤੇ ਰਾਜ ਪੰਚ ਵੱਲੋਂ ਪੰਜ ਸੌ ਹੈ ਆ ਕਬੱਡੀ ਦਾ, ਤੇ ਪੰਦਰਾਂ ਸੌ ਕਰ ਦਿੱਤਾ ਰਾਜ ਬਾਗੜੀ ਨਾਲ ਗੁਰਪ੍ਰੀਤ ਬਾਈ, ਪੰਦਰਾਂ ਸੌ ਉਹ ਪੰਜ ਸੌ ਨਿੰਮਿਆ ਤੂੰ ਦੇ।
ਔਰ ਕਹਿੰਦੇ ਫੇਰ ਕੌਡੀ ਪਾਉਣ ਦੇ ਲਈ ਭੋਲਾ ਜਲਾਣੀ ਵਾਲਾ ਅੱਗੇ ਵੱਲ ਵਧਦਾ ਹੋਇਆ। ਪੰਮਿਆ ਜੇ ਇਕਤਾਲੀ ਹਜ਼ਾਰ ਘਰੇ ਲੈ ਕੇ ਜਾਣਾ ਤਾਂ ਜੱਫੇ ਹੋਰ ਲਾਉਣੇ ਪੈਣੇ ਆ। ਜੇ ਇਕਤਾਲੀ ਹਜ਼ਾਰ ਘਰੇ ਲੈ ਕੇ ਜਾਣਾ ਪੰਮਿਆ, ਉਹ ਜੱਫੇ ਹੋਰ ਲਾਉਣੇ ਪੈਣੇ ਆ। ਸਾਹਮਣੇ ਭੋਲੇ ਦੀ ਪਾਈ ਹੋਈ ਕਬੱਡੀ ਹਰਿਆਣੇ ਵਾਲੇ ਦੀ, ਪਰ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਫੇਰ ਪੰਮਾ ਮੋਹਾਲੀ ਵਾਲਾ। ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ, ਨੰਬਰ ਰੇਡਰ ਦਾ।
ਉਧਰ ਸੰਧੂਆ ਵਿੱਕੀ ਆਸਟ੍ਰੇਲੀਆ ਉਹਨਾਂ ਦੇ ਫਾਦਰ ਸਾਹਿਬ ਰਾਜ ਬਾਗੜੀ, ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਮਾਣ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਸੰਧੂ ਭਰਾਵਾਂ ਲਈ ਰਾਜ ਬਾਗੜੀ ਦਾ ਬਹੁਤ ਬਹੁਤ ਧੰਨਵਾਦ ਹੈ। ਵਿੱਕੀ ਸਾਡਾ ਵੀਰ ਹੈ, ਉਹ ਕਹਿੰਦੇ ਲਾਈਵ ਜੁੜਿਆ ਬੈਠਾ ਆਸਟ੍ਰੇਲੀਆ ਤੋਂ, ਬਹੁਤ ਬਹੁਤ ਧੰਨਵਾਦ।
ਬੈਠੇ ਨੇ ਸਵਰਨਿਆ, ਵਿੱਕੀ ਆਸਟ੍ਰੇਲੀਆ ਬੈਠਾ, ਗੁਰਪ੍ਰੀਤ ਆਸਟ੍ਰੇਲੀਆ ਬੈਠਾ। ਫੋਨ ਆਇਆ ਉਹਨਾਂ ਦਾ ਕਿ ਸਾਰੀ ਰਾਤ ਜਾਗਾਂਗੇ। ਆਓ ਮੇਰੇ ਵੀਰੋ, ਪੌਣੇ ਤਿੰਨ ਵੱਜ ਗਏ ਨੇ ਉੱਥੇ ਮੈਲਬੌਰਨ ਦੀ ਧਰਤੀ ਤੇ। ਚਲੋ ਗੱਭਰੂਆ ਪਾ KABADDI. ਸਾਹਮਣੇ ਢੀਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਊ, ਸਮਾਂ ਦੱਸੂਗਾ। ਉਹ ਕਹਿੰਦੇ ਜੱਫਾ ਲਾ ਕੇ ਪੰਮਿਆ ਤੇ ਥੋ ਸਾਡੇ ਵੀਹ ਹਜ਼ਾਰ ਖੋ ਕੇ ਲੈ ਗਿਆ, ਸਾਡੇ ਵੀਹ ਹਜ਼ਾਰ ਤਨਵੀਰ ਖੋ ਕੇ ਲੈ ਗਿਆ। ਸਵਰਨਿਆ ਛੇੜ ਕਹਾਣੀ।
ਤੇ ਨਾਲ ਇੱਕ ਹਜ਼ਾਰ ਰੁਪਇਆ ਪੁਸ਼ਪਿੰਦਰ ਕੈਨੇਡਾ ਤੇ ਨਾਲ ਲਾਡੀ ਜਵੰਦਾ, ਉਹਨਾਂ ਵੱਲੋਂ ਇੱਕ ਹਜ਼ਾਰ ਜੱਫੇ ਦਾ ਦਿੱਤਾ ਜਾ ਰਿਹਾ। ਹਰ ਇੱਕ ਜੱਫੇ ਲਈ ਧੰਨਵਾਦ ਹੈ। ਆਓ ਸਾਹਮਣੇ KABADDI KABADDI KABADDI, ਭੋਲਾ ਹਰਿਆਣੇ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਪੈਸੇ ਪੈਸੇ ਫੜ ਲਓ ਉਧਰੋਂ ਪੈਸੇ, ਇੱਕ ਹਜ਼ਾਰ ਰੁਪਇਆ ਜੱਫੇ ਦਾ। ਸਾਹਮਣੇ ਚਾਲੋ ਜਵਾਨਾ ਪਾ KABADDI. ਨਾਥ ਕਹਿੰਦੇ ਛੋਟਾ ਅੰਮ੍ਰਿਤ KABADDI ਪਾਉਣ ਦੇ ਲਈ ਸੀਹਾਂ ਦਾ ਵਾਲਾ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ
ਹਾਂਜੀ, ਆਸਟ੍ਰੇਲੀਆ ਵੱਲੋਂ ਤੇ ਰਾਜ ਬਾਗੜੀ ਉਹਨਾਂ ਵੱਲੋਂ ਨਾਥ ਦੀਆਂ ਦੋ ਕਬੱਡੀਆਂ ਫੇਰ ਗਿਆਰਾਂ ਸੌ ਰੁਪਏ ਦੀਆਂ।
ਸਾਢੇ ਨੌ ਤੇ ਅੱਠ ਦੇ ਨਾਲ ਮੁਕਾਬਲਾ ਅੱਗੇ ਵੱਲ ਵਧ ਰਿਹਾ ਹੈ। ਚਲੋ ਜਵਾਨਾ ਪਾ KABADDI. ਭੋਲਾ ਜਲਾਣੀ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹਨਾਂ ਨੇ ਨਿੱਕੂ ਨੂੰ ਕੰਨੀ ਤੇ ਲਾਤਾ, ਉਹਨਾਂ ਨੇ ਜਸ਼ਨ ਨੂੰ ਕੰਨੀ ਤੇ ਲਾਤਾ, ਉਹਨਾਂ ਨੇ ਪੰਮੇ ਮੋਹਾਲੀ ਵਾਲੇ ਨੂੰ ਵਿਚਕਾਰ ਲਾ ਲਿਆ। ਇੱਕ ਸਰਦਾਰ ਲੱਗਿਆ ਹੋਇਆ। ਹੁਣ ਵੇਖਾਂਗੇ ਕਿਹਦੇ ਨਾਲ ਮੁਕਾਬਲਾ ਕਿਵੇਂ ਕਿਦਾਂ ਦਾ ਹੋਣਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪੰਮਾ ਮੋਹਾਲੀ ਵਾਲਾ ਦੋ ਜੱਫੇ ਲਾ ਕੇ ਤਨਵੀਰ ਤੇ ਇੱਥੋਂ ਸਾਢੇ ਵੀਹ ਹਜ਼ਾਰ ਖੋ ਕੇ ਇਕਤਾਲੀ ਹਜ਼ਾਰ ਕਬਜ਼ੇ 'ਚ ਕਰ ਗਿਆ।
ਆਓ ਇਕਤਾਲੀ ਹਜ਼ਾਰ ਕਬਜ਼ੇ 'ਚ ਕਰ ਲਿਆ ਪੁਸ਼ਪਿੰਦਰ ਕੈਨੇਡਾ, ਲਾਡੀ ਜਵੰਦਾ ਤੇ ਸੂਬੇਦਾਰ ਸਾਹਿਬ ਬਲਦੇਵ ਸਿੰਘ ਜੀ ਉਹਨਾਂ ਵੱਲੋਂ ਇੱਕ ਹਜ਼ਾਰ ਜੱਫੇ ਦਾ ਦਿੱਤਾ ਗਿਆ।
ਇਕਤਾਲੀ
ਗੋਪ੍ਰੀਤ ਸੰਗਾਲੀ ਆਸਟ੍ਰੇਲੀਆ ਵੱਲੋਂ ਵੱਡੇ ਮਾਣ ਪੰਜ ਸੌ ਸੰਧੂ ਭਰਾਵਾਂ ਲਈ।
ਤੇ
ਗੋਪੀ ਸੰਗਾਲੀ, ਗੁਰਤੇਜ ਸੰਗਾਲੀ ਉਹਨਾਂ ਵੱਲੋਂ ਪੰਜ ਸੌ ਦੇ ਵੱਡੇ ਮਾਣ ਸੰਧੂ ਭਰਾਵਾਂ ਲਈ ਹੈ।
ਤੇ ਤਨਵੀਰ ਨੇ ਤੇ ਤਨਵੀਰ ਨੇ ਫੇਰ ਪੰਮਿਆ ਤੇ ਇੱਥੋਂ ਅੱਧ ਵੰਡਾ ਲਿਆ, ਪੰਮਿਆ ਤੇ ਇੱਥੋਂ ਅੱਧ ਵੰਡਾ ਲਿਆ।
ਬਹੁਤ ਬਹੁਤ ਧੰਨਵਾਦ।
ਓਏ ਸਾਹਮਣੇ ਭੋਲਾ ਕਨੌਰੀ ਵਾਲਾ ਕੌਡੀ ਪਾਉਣ ਦੇ ਕੱਕੇ ਨਾਲ ਕਨੌਰੀ ਹੈ, ਹਰਿਆਣੇ ਦਾ ਪਿੰਡ ਹੈ, ਦਿੱਲੀ ਦੇ ਲਾਗੇ ਹੈ, ਮੁੰਡਾ ਬੜੀ ਦੂਰੋਂ ਚੱਲ ਕੇ ਆਇਆ, ਨੰਬਰ ਆਪਣੀ ਟੀਮ ਲਈ ਜੋੜ ਗਿਆ ਛੋਟਾ ਨਾਥ ਫੇਰ KABADDI ਤੇ ਸਵਰਨਿਆ।
ਗੁਰਮੁਖ ਬਾਗੜੀ ਦਾ ਭਰਾ ਮਨੀ ਕੈਨੇਡਾ ਵੱਲੋਂ ਵੱਡੇ ਮਾਣ ਨਾਥ ਨੂੰ ਕੀਤੇ ਗਏ ਆ, ਧੰਨਵਾਦ। ਲਓ ਕਹਿੰਦੇ ਰਾਜ ਬਾਗੜੀ ਤੇ ਨਾਲ ਵਿੱਕੀ ਆਸਟ੍ਰੇਲੀਆ, ਉਹਨਾਂ ਵੱਲੋਂ ਗਿਆਰਾਂ ਸੌ ਵਾਲੀ ਦੂਜੀ ਆਹ ਛੋਟਾ ਨਾਥ ਪਾ ਗਿਆ ਮੇਰੇ ਵੀਰੋ। ਅੱਜ ਗਿਆਰਾਂ ਗਿਆਰਾਂ ਸੌ ਵਾਲੀਆਂ ਲਗਾਤਾਰ ਹੈ। ਉਧਰ ਪੁਸ਼ਪਿੰਦਰ ਤੇ ਲਾਡੀ ਜਵੰਦਾ, ਉਹਨਾਂ ਵੱਲੋਂ ਹਰ ਇੱਕ ਜੱਫਾ ਇੱਕ ਹਜ਼ਾਰ ਰੁਪਏ ਦਾ। ਆਓ ਸੰਧੂਆ, KABADDI ਖੇਡ ਕਹਾਣੀ।
ਉਹ ਸਾਹਮਣੇ ਕਹਿੰਦੇ ਭੋਲਾ ਹਰਿਆਣੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਖੜੇ ਨੇ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ? ਇੱਕ ਪਾਸੇ ਪੰਮਾ ਤੇ ਦੂਜੇ ਪਾਸੇ ਭੋਲਾ। ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਹ ਦੋ ਜੱਫੇ ਤਨਵੀਰ ਦੇ ਐ, ਦੋ ਜੱਫੇ ਪੰਮੇ ਦੇ ਐ। ਜੇ ਜੱਫੇ ਬਰਾਬਰ ਰਹੇ ਫਿਰ ਟੱਚ ਗਿਣੇ ਜਾਣਗੇ। ਉਹ ਸੰਧੂਆ, ਟੱਚ ਗਿਣੇ ਜਾਣਗੇ।
ਆਓ ਟੱਚ ਗਿਣੇ ਜਾਣਗੇ ਜੇ ਬਰਾਬਰ ਹੋ ਗਏ।
ਚੱਲ ਓਏ ਗੱਭਰੂਆ,
ਆਹ ਟੱਚ ਗਿਣੇ ਜਾਣੇ। ਅੱਜ ਕਾਤੋਂ ਦਾ ਕੱਪ ਚੱਲਦਾ, ਲੋਕਾਂ ਨੂੰ ਹੋ ਚਾ ਜਿਹਾ ਚੜਦਾ। ਕਾਤੋਂ ਦਾ ਕੱਪ ਚੱਲਦਾ, ਲੋਕਾਂ ਨੂੰ ਚਾ ਜਿਹਾ ਚੜਦਾ। ਰਾਜ ਬਾਗੜੀ ਜੀ, ਆਹ ਦੇਖੋ ਤਨਵੀਰ ਹੈ ਤੇ ਆਹ ਢਿੱਲਾ ਜਾਂਡਲੀ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਚੱਲ ਓਏ ਕਨੌਰੀ ਵਾਲੇ ਭੋਲਿਆ। ਕੱਕੇ ਨਾਲ ਕਨੌਰੀ ਪਿੰਡ ਹੈ, ਘੱਗੇ ਨਾਲ ਕਨੌਰੀ ਆਪਣੇ ਲਾਗੇ ਪਿੰਡ ਹੈ। ਆਹ ਕਹਿੰਦੇ ਦਿੱਲੀ ਕੋਲੋਂ ਚੱਲ ਕੇ ਆਇਆ ਕਨੌਰੀ ਵਾਲਾ, ਤੁਹਾਡੇ ਸਾਹਮਣੇ ਭੋਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਹ ਕਹਿੰਦੇ ਇੱਕ ਪਾਸੇ ਮੋਹਾਲੀ ਵਾਲਾ ਪੰਮਾ ਇਕਤਾਲੀ ਹਜ਼ਾਰ ਉਹ ਪੂਰੇ ਨੋਟ ਗਿਣਦਾ, ਇਕਤਾਲੀ ਹਜ਼ਾਰ ਦੇ ਉਹ ਬਿਆਸੀ ਨੋਟ ਗਿਣ ਗਿਆ ਉਹ ਸੰਧੂਆ, ਪੰਜ ਪੰਜ ਸੌ ਦੇ ਬਿਆਸੀ ਨੋਟ।
ਤੇ ਇੱਕ ਹਜ਼ਾਰ ਹੋਰ ਪੁਸ਼ਪਿੰਦਰ ਸਿੰਘ ਕਾਤਰੋਂ ਕੈਨੇਡਾ ਤੇ ਲਾਡੀ ਜਵੰਦੇ ਵੱਲੋਂ ਇੱਕ ਹਜ਼ਾਰ ਗਿਣ ਲੈ ਆ, ਇੱਕ ਹਜ਼ਾਰ ਇੱਧਰ ਹੀ ਗਿਣ ਲੈ।
ਤੇ ਮੁਕਾਬਲਾ ਸਮਾਪਤ ਹੋ ਗਿਆ। ਪੰਮਾ ਮੋਹਾਲੀ ਵਾਲਾ ਬੈਟਰੀ ਆਫੀ ਹੈ। ਲੈ ਵੀ ਡੋਗਰਾ, ਬੈਟ ਰੇਡਰ ਦੱਸੀ ਕਿਹੜਾ।
ਹਾਂਜੀ, ਰਸ਼ਪਿੰਦਰ ਸਿੰਘ ਕੈਨੇਡਾ ਤੇ ਲਾਡੀ ਜਵੰਦੇ ਵੱਲੋਂ ਗਿਆਰਾਂ ਸੌ ਜਿਹੜਾ ਜੱਫੇ ਦਾ ਦਿੱਤਾ ਗਿਆ ਜੀ।
ਤੇ ਜਿਹੜੇ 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 ਛੋਟੇ ਨਾਥ ਨੂੰ ਪਿਆਰ ਕਰਦੇ ਨੇ, ਲਲਕਰਾ ਛੱਡ ਦਿਓ। ਸੱਤ ਕਬੱਡੀਆਂ, ਸੱਤ ਨੰਬਰ, ਛੋਟਾ ਨਾਥ ਅੱਜ ਦੇ KABADDI ਕੱਪ ਦਾ ਬੈਸਟ ਰੇਡਰ ਆ ਗਿਆ।
ਆਵਾਜ਼ ਨਾ ਘਟਾ ਭਰਾ ਜੇ ਚੱਲਦਾ ਹੈ।
ਤੇ ਤਿੰਨ ਜੱਫੇ, ਅੱਠ ਟੱਚ, ਪੰਮਾ ਮੋਹਾਲੀ ਵਾਲਾ ਇਕਤਾਲੀ ਹਜ਼ਾਰ ਤੇ ਕਬਜ਼ਾ ਕਰ ਗਿਆ।
ਉਧਰ ਜੱਗੀ ਤੇ ਲੱਖਾ ਵਿਦੇਸ਼ੀ ਕੱਪੜੇ ਸ਼ੋਰੂਮ ਵਾਲੇ ਤੇ ਫਰੈਂਡ ਸਾਊਂਡ ਵਾਲਿਆਂ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਆਇਆ ਸੀ, ਮੈਥੋਂ ਫੜ ਲਓ ਆ ਕੇ। ਕਲਿਆਣ ਸੁੱਖਿਆਲ ਤੇ ਤਲਵੰਡੀ ਵਾਲੇ ਵੀ ਦੋਨੋਂ ਪੰਜ ਪੰਜ ਸੌ ਮੇਰੇ ਤੋਂ ਲੈ ਜਾਓ।